ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲਗਾਤਾਰ ਪਿਛਲੇ ਦਸ ਬਾਰਾਂ ਸਾਲਾਂ ਤੋਂ ਤਿਹਾੜ ਜੇਲ੍ਹ ਦੇ ਗੇਟ ਨੰਬਰ ਇੱਕ ਦੇ ਸਾਹਮਣੇ ਬੰਦੀ ਸਿੰਘਾਂ ਦੀ ਚੜ੍ਹਦੀ ਕਲਾ ਦੇ ਲਈ, ਉਹਨਾਂ ਦੀ ਰਿਹਾਈ ਦੇ ਲਈ ਅਰਦਾਸ ਹੁੰਦੀ ਆ ਰਹੀ ਹੈਗੀ ਹੈ। ਪਾਰਟੀਆਂ ਬਦਲਦੀਆਂ ਰਹੀਆਂ ਨੇ, ਕਮੇਟੀਆਂ ਬਦਲਦੀਆਂ ਰਹੀਆਂ ਨੇ, ਸਰਕਾਰਾਂ ਬਦਲਦੀਆਂ ਰਹੀਆਂ ਨੇ, ਲੇਕਿਨ ਬੰਦੀ ਸਿੰਘ ਅੱਜ ਵੀ ਉੱਥੇ ਦੇ ਉੱਥੇ ਜੇਲ੍ਹਾਂ ਦੇ ਅੰਦਰ ਜਿਹੜੀ ਸਜ਼ਾ ਉਹ ਭੋਗ ਚੁੱਕੇ ਨੇ, ਉਹਦੇ ਬਾਵਜੂਦ ਨਜਾਇਜ਼ ਤੌਰ ਦੇ ਉੱਤੇ ਜੇਲ੍ਹਾਂ ਦੇ ਅੰਦਰ ਉਹ ਸਜ਼ਾ ਨੂੰ ਭੋਗ ਰਹੇ ਨੇ। ਇਸ ਸਾਰੇ ਮਸਲੇ ਦੇ ਲਈ ਅੱਜ ਅਸੀਂ ਗੱਲ ਕਰਨੇ ਹਾਂ। ਸਾਡੇ ਨਾਲ ਸਰਦਾਰ ਮਨਜੀਤ ਸਿੰਘ ਜੀ ਕੇ ਜੁੜ ਚੁੱਕੇ ਨੇ। ਗੱਲ ਦੀ ਸ਼ੁਰੂਆਤ ਫਤਿਹ ਦੀ ਸਾਂਝ ਤੋਂ ਕਰਨਾ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਜੀਤ ਸਿੰਘ ਜੀ, ਜਿਸ ਤਰੀਕੇ ਨਾਲ ਅੱਜ ਅਰਦਾਸ ਕੀਤੀ ਹੈ, ਬੜੇ ਸਾਰੇ ਸਵਾਲ ਨੇ, ਬਟ ਮੈਂ ਪਹਿਲੇ ਚਾਹੁੰਦਾ ਅੱਜ ਦੀ ਅਰਦਾਸ ਬਾਰੇ ਤੁਸੀਂ ਜ਼ਰੂਰ ਦੱਸੋ।
ਮੈਂ ਸਮਝਦਾ ਕਿ ਇਹ ਧਾਰਮਿਕ ਤੌਰ ਤੇ ਬਾਬਾ ਬੁੱਢਾ ਜੀ ਨੇ ਸਾਨੂੰ ਇਸ ਰਾਹ ਪਾਇਆ ਸੀਗਾ, ਜਦੋਂ ਛੇਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਗਵਾਲੀਅਰ ਦੀ ਜੇਲ੍ਹ 'ਚ ਜਹਾਂਗੀਰ ਨੇ ਬੰਦੀ ਬਣਾਇਆ ਸੀਗਾ। ਕਿਵੇਂ ਉਹ ਸ਼ਬਦ ਚੌਂਕੀ ਲੈ ਕੇ ਅੰਮ੍ਰਿਤਸਰ ਤੋਂ ਨਿਕਲਦੀ ਸੀ, ਸੰਗਤਾਂ ਜਾਂਦੀਆਂ ਸੀ ਔਰ ਉਹਨੂੰ ਰਿਹਾ ਕਰਨਾ ਪਿਆ। ਜਦੋਂ ਸਰਕਾਰਾਂ ਜਦੋਂ ਹੀਲੇ ਚੋਰੇ ਮੁੱਕ ਜਾਣ, ਮੈਂ ਸਮਝਦਾ ਗੁਰੂ ਦਾ ਆਸਰਾ ਲੈਂਦੀ ਹੈ ਕੌਮ, ਸਿੱਖ ਲੈਂਦੇ ਨੇ, ਗੁਰੂ ਨਾਨਕ ਨਾਮ ਲੇਵਾ ਲੈਂਦੇ ਨੇ। ਅਸੀਂ ਕਈ ਵਰਿਆਂ ਤੋਂ ਇੱਥੇ ਅਰਦਾਸ ਕਰਦੇ ਹਾਂ ਬੰਦੀ ਛੋੜ ਦਿਵਸ ਤੇ, ਗੁਰੂ ਮਿਹਰ ਕਰੇਗਾ, ਇਹ ਅੰਨੀ ਬੋਲੀ ਸਰਕਾਰ ਨੂੰ ਸਮੱਤ ਬਖਸ਼ੇਗਾ।
ਮਨਜੀਤ ਸਿੰਘ ਜੀ, ਦੋ ਤਿੰਨ ਦਿਨ ਪਹਿਲੇ ਤੁਹਾਡੇ ਦਫ਼ਤਰ ਦੇ ਅੰਦਰ ਇੱਕ ਵਿਵਾਦ ਹੋਇਆ। ਰਵੀਪਾਲ ਸਿੰਘ, ਇੱਕ ਬੰਦੀ ਸਿੰਘ ਜਿਹੜਾ ਜੇਲ੍ਹ ਚੋਂ ਰਿਹਾ ਹੋਇਆ ਸੀ, ਉਹ ਤੁਹਾਡੇ ਦਫ਼ਤਰ ਵਿੱਚ ਪਹੁੰਚਿਆ। ਉਹ ਸਾਰਾ ਇੰਟਰਵਿਊ ਤੁਸੀਂ ਸਾਡੇ ਚੈਨਲ ਤੇ ਦੇਖ ਚੁੱਕੇ ਹੈਗੇ ਹੋ। ਤੁਹਾਡਾ ਉਸ ਪੱਖ ਤੇ ਕੀ ਕਹਿਣਾ? ਕਿਉਂਕਿ ਤੁਹਾਡੇ ਦਫ਼ਤਰ ਦੇ ਅੰਦਰ ਗੱਲ ਹੋਈ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਗੜਗਾ ਜੀ ਵੀ ਉੱਥੇ ਸਨ। ਕੀ ਵਿਵਾਦ ਹੈ ਤੁਹਾਡਾ? ਮੈਂ ਪੱਖ ਜਾਣਨਾ ਚਾਹੁੰਦਾ।
ਮੈਂ ਜਦੋਂ ਜਥੇਦਾਰ ਸਾਹਿਬ ਮੇਰੇ ਦਫ਼ਤਰ ਆਏ ਸਨ, ਸਾਰੀ ਸੰਗਤਾਂ ਨੂੰ ਮਿਲ ਰਹੇ ਸਨ, ਉਹਨਾਂ ਦੇ ਉਦੋਂ ਬੜੇ ਪ੍ਰੋਗਰਾਮ ਸੀ, ਪਰ ਉਹਨਾਂ ਨੂੰ ਮੈਂ ਕਿਹਾ ਤੁਸੀਂ ਜੇ ਮੋਤੀ ਨਗਰ ਜਾ ਰਹੇ ਹੋ ਤੇ ਮੇਰਾ ਦਫ਼ਤਰ ਰਾਹ 'ਚ ਪੈਂਦਾ, ਦਸ ਮਿੰਟ ਵਾਸਤੇ ਆਓ। ਉਦੋਂ ਮੈਨੂੰ ਕਿਸੇ ਨੇ ਕਿਹਾ ਜੀ ਇਹ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ, ਇਹਨਾਂ ਦੇ ਉੱਤੇ ਫਲਾਣੇ ਫਲਾਣੇ ਮੁਕੱਦਮੇ ਨੇ, ਜਥੇਦਾਰ ਸਾਹਿਬ ਨੂੰ ਮਿਲਾਇਆ ਜਾਵੇ। ਮੈਂ ਜਥੇਦਾਰ ਸਾਹਿਬ ਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਬੰਦੀ ਸਿੰਘ ਆਏ ਨੇ। ਉਹਨਾਂ ਨੇ ਕਿਹਾ ਲਿਆਓ, ਮੈਂ ਇਹਨਾਂ ਦਾ ਸਨਮਾਨ ਕਰਨਾ, ਔਰ ਉਹਨਾਂ ਨੇ ਸਨਮਾਨ ਕੀਤਾ, ਉਹਦੀਆਂ ਫੋਟੋਆਂ ਵੀ ਨੇ। ਔਰ ਜਦੋਂ ਉਹ ਸੱਜਣ ਨੇ ਬੰਦੀ ਜਥੇਦਾਰ ਸਾਹਿਬ ਨੂੰ ਆਖਿਆ ਕਿ ਮੈਂ ਕੋਈ ਵਿਚਾਰ ਕਰਨਾ ਚਾਹੁੰਦਾ, ਤੇ ਉਹਨਾਂ ਆਖਿਆ ਕਿ ਇੱਥੇ ਭੀੜ ਦੇ ਵਿੱਚ ਖੜੇ ਖੜੇ ਵਿਚਾਰ ਨਹੀਂ ਹੋਣੇ, ਤੁਸੀਂ ਅਕਾਲ ਤਖਤ ਸਾਹਿਬ ਆ ਜਾਓ, ਮੈਂ ਖੁੱਲ੍ਹਾ ਸਮਾਂ ਦਿਆਂਗਾ, ਤੁਹਾਡੇ ਨਾਲ ਬੈਠ ਕੇ ਸਾਰੇ ਤੁਹਾਡੇ ਵਿਚਾਰ ਸੁਣਾਂਗਾ ਵੀ, ਔਰ ਸਰਕਾਰ ਨੂੰ ਜੋ ਤਾੜਨਾ ਕਰਨੀ ਹੋਵੇ ਉਹ ਮੈਂ ਜ਼ਰੂਰ ਕਰਾਂਗਾ।
ਰਵੀਪਾਲ ਸਿੰਘ ਦਾ ਜਿਹੜਾ ਅਸੀਂ ਇੰਟਰਵਿਊ ਕੀਤਾ, ਉਹਨਾਂ 'ਚ ਉਹਨਾਂ ਨੇ ਇਹ ਆਰੋਪ ਲਗਾਇਆ ਸੀ ਕਿ ਮੈਂ ਜਥੇਦਾਰ ਸਾਹਿਬ ਨੂੰ ਕਿਹਾ ਹੈਗਾ ਕਿ ਤੁਸੀਂ ਸਾਡੇ ਨਾਲ ਗੱਲ ਕਰੋ, ਤੇ ਉਹ ਕਹਿੰਦੇ ਨੇ ਕਿ ਜਥੇਦਾਰ ਸਾਹਿਬ ਨੇ ਗੱਲ ਕਰਨ ਨੂੰ ਮਨਾ ਕਰਤਾ। ਉਹਨਾਂ ਨੇ ਕਿਹਾ ਕਿ ਇਹ ਜਗ੍ਹਾ ਨਹੀਂ ਹੈ, ਮੈਂ ਸੰਗਤ ਦੇ ਵਿਚਕਾਰ ਗੱਲ ਨਹੀਂ ਕਰ ਸਕਦਾ, ਤੁਸੀਂ ਸੈਕਟਰੀਏਟ ਆਓ, ਸਾਡੇ ਤੋਂ ਟਾਈਮ ਲਓ, ਬੰਦ ਕਮਰੇ 'ਚ ਗੱਲ ਹੋਏਗੀ। ਵਿਵਾਦ ਬੰਦ ਕਮਰੇ ਦਾ ਹੈ। ਕੀ ਇਹ ਗੱਲ ਉੱਥੇ ਹੋਈ ਸੀ?
ਮੈਂ ਸਮਝਦਾ ਇਹਦੇ 'ਚ ਹੀ ਸਾਰੇ ਜਵਾਬ ਨੇ। ਜੋ ਸਵਾਲ ਪੁੱਛ ਰਹੇ ਹੋ ਕਿ ਤੁਸੀਂ ਅਕਾਲ ਤਖਤ ਸਾਹਿਬ ਆਓ ਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਬਿਲਕੁਲ ਠੀਕ ਹੈ। ਉੱਥੇ ਖੜੇ ਖੜੇ ਭੀੜ ਦੇ ਵਿੱਚ ਜਥੇਦਾਰ ਸਾਹਿਬ ਨੇ ਅਗਲੀ ਮੀਟਿੰਗ ਜਾਣਾ, ਲੰਬੀ ਗੱਲ ਹੋਏਗੀ ਜ਼ਰੂਰ, ਔਰ ਕੁਝ ਐਸੀਆਂ ਗੱਲਾਂ ਵੀ ਹੁੰਦੀਆਂ ਨੇ ਜਿਹੜੀਆਂ ਵਨ ਟੂ ਵਨ ਹੋਣੀਆਂ ਚਾਹੀਦੀਆਂ, ਸੰਗਤ 'ਚ ਨਹੀਂ ਹੋਣੀਆਂ ਚਾਹੀਦੀਆਂ। ਨਾ ਜਥੇਦਾਰ ਸਾਹਿਬ ਨੇ ਮਨਾ ਕੀਤਾ, ਨਾ ਕਿਸੇ ਤਰੀਕੇ ਦੀ ਕੋਈ ਐਸੀ ਚੀਜ਼ ਜਿਹੜੀ ਕਹੀ ਜਾ ਰਹੀ ਹੈ ਜੋ ਤੁਸੀਂ ਮੈਨੂੰ ਦੱਸ ਰਹੇ ਹੋ, ਐਸੀ ਕੋਈ ਗੱਲ ਉੱਥੇ ਨਹੀਂ ਹੋਈ।
ਨਹੀਂ, ਮੈਂ ਕਲੀਅਰ ਕਰਦਾ, ਮੇਰਾ ਕਹਿਣਾ ਨਹੀਂ ਹੈ, ਰਵੀਪਾਲ ਸਿੰਘ ਜਿਹੜਾ ਜੇਲ੍ਹ ਚੋਂ ਆਇਆ ਉਹਦਾ ਕਹਿਣਾ ਹੈਗਾ। ਔਰ ਉਹਨੇ ਉਸ ਇੰਟਰਵਿਊ ਤੋਂ ਬਾਅਦ, ਹਾਲਾਂਕਿ ਮੈਂ ਆਪ ਜੀ ਨੂੰ ਅਪਡੇਟ ਦੇ ਦਿਆਂ ਕਿ ਸ਼ਾਇਦ ਤੁਹਾਡੀ ਨੌਲੇਜ ਅਗਰ ਨਹੀਂ ਹੈ, ਤੇ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਸਕਰਨ ਸਿੰਘ, ਜਿਹੜੇ ਮੀਡੀਆ ਸਲਾਹਕਾਰ ਨੇ ਤੇ ਪੀਏ ਵੀ ਨੇ, ਕੱਲ ਮੈਂ ਉਹਨਾਂ ਨੂੰ ਵੀ ਲਾਈਵ ਕਾਲ ਦੇ ਉੱਤੇ ਲਿਆ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਹੈ ਜੋ ਚੀਜ਼ ਤੁਸੀਂ ਕਹਿ ਰਹੇ ਹੋ। ਲੇਕਿਨ ਕਿੱਥੇ ਨਾ ਕਿਤੇ ਕੋਈ ਵਿਵਾਦ ਬਣ ਰਿਹਾ ਹੈਗਾ ਕਿ ਬੰਦੀ ਸਿੰਘਾਂ ਦੀ ਗੱਲ ਕੌਣ ਕਰੇਗਾ? ਅਗਰ ਮੌਜੂਦਾ ਕਾਰਜਕਾਰੀ ਜਥੇਦਾਰ ਹੀ ਅਗਰ ਉਹਨਾਂ ਦੀ ਸੁਣਵਾਈ ਨਹੀਂ ਕਰੇਗਾ ਤੇ ਬੰਦੀ ਸਿੰਘ ਕਿੱਥੇ ਜਾਣਗੇ?
ਕਿੱਥੇ ਮਨਾ ਕੀਤਾ ਜਥੇਦਾਰ ਸਾਹਿਬ ਨੇ? ਕੋਈ ਮਨਾ ਨਹੀਂ ਕੀਤਾ। ਅਸੀਂ ਨਾਨ ਇਸ਼ੂ ਨੂੰ ਇਸ਼ੂ ਬਣਾਉਂਦੇ ਆ। ਮੇਰਾ ਖਿਆਲ ਕੌਮ ਦੀ ਇਹ ਤਰਾਸਦੀ ਹੈ। ਜਥੇਦਾਰ ਸਾਹਿਬ ਤਿਆਰ ਬੈਠੇ ਨੇ, ਜਾ ਕੇ ਗੱਲ ਕਰੋ, ਜਥੇਦਾਰ ਸਾਹਿਬ ਗੱਲ ਕਰਨਗੇ ਤੁਹਾਡੇ ਨਾਲ। ਅਗਲਾ ਸਵਾਲ ਆਪਾਂ ਕਰੀਏ ਤਾਂ ਠੀਕ ਹੋਏਗਾ।
ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਚਾਹੁੰਦੇ ਹੈਗੇ ਕਿ ਜੋ ਸਵਾਲ ਰਵੀਪਾਲ ਸਿੰਘ ਨੇ ਕੀਤਾ ਉਹ ਅਸੀਂ ਤੁਹਾਡੇ ਤੋਂ ਪੁੱਛਿਆ। ਮੇਰਾ ਅਖੀਰਲਾ ਸਵਾਲ ਤੁਹਾਡੇ ਤੋਂ ਹੈਗਾ, ਮੌਜੂਦਾ ਹਾਲਾਤਾਂ ਦੇ ਅੰਦਰ ਬੰਦੀ ਸਿੰਘਾਂ ਦੇ ਅੰਦਰ ਰਹਿਣ ਦਾ ਕਸੂਰਵਾਰ ਤੁਸੀਂ ਕਿਹਨੂੰ ਮੰਨਦੇ ਹੋ? ਸਰਕਾਰਾਂ ਦੀ ਸੋਚ ਹੈ, ਸਾਡੇ ਆਪਣੇ ਸਿੱਖ ਲੀਡਰਾਂ ਦੀ ਰਾਜਨੀਤੀ ਦੀ ਸੋਚ ਹੈ, ਕਿਹਨੂੰ ਤੁਸੀਂ ਅਸਲੀ ਕਸੂਰਵਾਰ ਮੰਨਦੇ ਹੋ? ਕਿਉਂਕਿ ਸਜ਼ਾਵਾਂ 'ਚ ਸਰਕਾਰਾਂ ਬਦਲ ਗਈਆਂ, ਪਹਿਲੇ ਕਾਂਗਰਸ ਸੀ, ਹੁਣ ਬੀਜੇਪੀ ਦੀ ਸਰਕਾਰ ਹੈ। ਦਿੱਲੀ 'ਚ ਵੀ ਕਹਿ ਲਈਏ ਕਿ ਪਹਿਲੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਹੁਣ ਪੰਜਾਬ ਵਿੱਚ ਆਮ ਆਦਮੀ ਦੀ ਪਾਰਟੀਆਂ ਦੇ ਚਿਹਰੇ ਬਦਲਦੇ ਜਾ ਰਹੇ ਨੇ, ਬੰਦੀ ਸਿੰਘ ਉੱਥੇ ਦੇ ਉੱਥੇ ਨੇ। ਤੁਹਾਡੀ ਨਜ਼ਰੀਏ ਸਭ ਤੋਂ ਵੱਡਾ ਕਸੂਰਵਾਰ ਕੌਣ ਹੈ?
ਮੈਂ ਸਮਝਦਾ ਕਿ ਜਦ ਤੱਕ ਸਰਕਾਰਾਂ, ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਇਹ ਸਿਆਸਤ ਦੇ ਨਜ਼ਰੀਏ ਨਾਲ, ਚਸ਼ਮੇ ਨਾਲ ਇਸ ਮਸਲੇ ਨੂੰ ਦੇਖਣਗਾ, ਇਹਦਾ ਹੱਲ ਨਹੀਂ ਨਿਕਲੇਗਾ। ਔਰ ਇਹਦਾ ਹੱਲ ਕਰਨਾ ਹਰੇਕ ਪੋਲੀਟੀਕਲ ਪਾਰਟੀ ਜੋ ਸਰਕਾਰ ਜਾਂਦੀ ਹੈ ਉਹਦੇ ਵਾਸਤੇ ਬਹੁਤ ਲਾਜ਼ਮੀ ਹੈ ਔਰ ਬਹੁਤ ਜ਼ਰੂਰੀ ਹੈ।
ਬਹੁਤ ਬਹੁਤ ਧੰਨਵਾਦ ਸੰਗਤ ਜੀ। ਸਾਡੀ ਕੋਸ਼ਿਸ਼ ਸੀ ਕਿ ਸਰ ਮਨਜੀਤ ਸਿੰਘ ਜੀਕੇ ਦੇ ਨਾਲ ਅਸੀਂ ਇਸ ਮਸਲੇ ਦੇ ਉੱਤੇ ਗੱਲ ਕਰ ਲਈ, ਕਿਉਂਕਿ ਅਰਦਾਸ ਕਰਨ ਦੇ ਲਈ ਜਿੱਥੇ ਹੋਰ ਪਾਰਟੀਆਂ ਦੇ ਨਾਲ ਸਰ ਮਨਜੀਤ ਸਿੰਘ ਜੀਕੇ ਵੀ ਇੱਥੇ ਆਏ ਸਨ, ਅਸੀਂ ਕੋਸ਼ਿਸ਼ ਕਰਦੇ ਕਿ ਬਿਲਕੁਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅਗਰ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਅਸੀਂ ਭਾਵੇਂ ਦਿੱਲੀ ਕਮੇਟੀ 'ਚ ਹੈ ਸੀ ਕਿ ਨਹੀਂ ਸੀਗੇ, ਉਸ ਤੋਂ ਪਹਿਲੇ ਕੁੱਕੀ ਗਿੱਲ ਸਾਹਿਬ ਦੀ ਰਿਹਾਈ ਹੋਈ ਸੀ, ਜਿਹੜੇ ਮਾਖਣ ਕੇਸ ਦੇ ਵਿੱਚ, ਲਲਿਤ ਮਾਖਣ ਕੇਸ ਦੇ ਵਿੱਚ ਸੀ, ਉਹਦੀ ਕਿੱਦਾਂ ਅਸੀਂ ਮਦਦ ਕੀਤੀ ਸੀਗੀ। ਮੈਂ ਸਮਝਦਾ ਇਸ ਦੇਖਣ ਵਾਲੀ ਗੱਲ ਹੈ। ਜੇ ਸਤਨਾਮ ਸਿੰਘ ਪੌਟਾ ਸਾਹਿਬ ਰਿਹਾ ਹੋ ਕੇ ਆਉਂਦੇ ਨੇ, ਹਾਈਜੈਕਰ ਜਿਹੜੇ ਨੇ, ਦੁਬਾਰਾ ਸਰਕਾਰ ਫੜ ਲੈਂਦੀ ਹੈ, ਔਰ ਉਹਨਾਂ ਨੂੰ ਕਿਵੇਂ ਰਿਹਾ ਕਰਾਇਆ ਗਿਆ, ਕਿਵੇਂ ਕੋਰਟ 'ਚ ਕੇਸ ਲੜਿਆ ਗਿਆ। ਹਵਾਰਾ ਸਾਹਿਬ ਨੇ, ਲਾਹੌਰੀਆ ਸਾਹਿਬ ਨੇ, ਇਹਨਾਂ ਤੋਂ ਪੁੱਛਿਆ ਜਾਵੇ ਜੇਲ੍ਹ ਦੇ ਵਿੱਚ ਜਦੋਂ ਵੀ ਕੋਈ ਇਹਨਾਂ ਨਾਲ ਦਿੱਕਤ ਹੋਈ, ਭਾਵੇਂ ਹਾਈ ਕੋਰਟ ਜਾਣਾ ਪਿਆ, ਭਾਵੇਂ ਸਾਨੂੰ ਜਾਣਾ ਪਿਆ ਹੋਵੇ ਹਿਊਮਨ ਰਾਈਟਸ ਕਮਿਸ਼ਨ ਕੋਲੋਂ, ਅਸੀਂ ਇਹਨਾਂ ਦੇ ਮਸਲੇ ਲੈ ਕੇ ਗਏ ਹਾਂ ਔਰ ਜਿੱਤ ਦਵਾਈ ਹੈ। ਜੋ ਇਹਨਾਂ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਸੀ ਉਹ ਅਸੀਂ ਲੈ ਕੇ ਦਿੱਤੀ ਹੈ। ਅਸੀਂ ਲਗਾਤਾਰ ਜਦੋਜਹਿਦ ਕਰ ਰਹੇ ਹਾਂ, ਲੇਕਿਨ ਜਿੱਥੇ ਪੋਲੀਟੀਕਲ ਫੈਸਲੇ ਸਰਕਾਰਾਂ ਨਹੀਂ ਲੈਂਦੀਆਂ, ਉੱਥੇ ਮੈਂ ਕਹਿ ਰਿਹਾ ਕਿ ਆਪਣਾ ਚਸ਼ਮਾ ਬਦਲ ਲਓ, ਨਹੀਂ ਤੇ ਤੁਸੀਂ ਮੁਲਕ ਦਾ ਨੁਕਸਾਨ ਕਰੋਗੇ, ਦੇਸ਼ ਦਾ ਨੁਕਸਾਨ ਕਰੋਗੇ, ਕੌਮ ਦਾ ਨੁਕਸਾਨ ਕਰੋਗੇ।
ਮਨਜੀਤ ਸਿੰਘ ਜੀ, ਤੁਸੀਂ ਹੁਣ ਗੱਲ ਕੀਤੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ, ਮੈਂ ਤੁਹਾਡੀ ਸੋਚ ਨੂੰ ਸਲਾਮ ਕਰਦਾ ਕਿ ਤੁਹਾਡੀ ਸੋਚ ਹੈ, ਲੇਕਿਨ ਮਾਫ ਕਰਨਾ, ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਹੋ। ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ ਇਸ ਵੇਲੇ ਉਸ ਪਾਰਟੀ ਨੂੰ ਲੀਡ ਕਰ ਰਹੇ ਨੇ। ਉਹਨਾਂ ਦੇ ਬਿਆਨ ਨੇ, ਤੁਸੀਂ ਕਹੋਗੇ ਮੈਂ ਤੁਹਾਨੂੰ ਹੁਣੇ ਮੋਬਾਈਲ ਤੇ ਦਿਖਾ ਦਾਂਗਾ, ਉਹ ਤੇ ਕਹਿੰਦੇ ਨੇ ਭਾਈ ਹਵਾਰਾ ਬੜਾ ਵੱਡਾ ਅੱਤਵਾਦੀ ਹੈਗਾ, ਉਹਨਾਂ ਦੇ ਉੱਤੇ ਬੜੇ ਸਾਰੇ ਕਤਲ ਦੇ ਕੇਸ ਕਰ ਰਹੇ ਨੇ, ਉਸ ਬੰਦੇ ਨੂੰ ਤੇ ਬਾਹਰ ਨਹੀਂ ਆਉਣਾ ਚਾਹੀਦਾ। ਦੂਸਰੀ ਚੀਜ਼, ਜਥੇਦਾਰ ਭਾਈ ਹਵਾਰਾ ਦੇ ਖਿਲਾਫ ਪ੍ਰਕਾਸ਼ ਸਿੰਘ ਬਾਦਲ ਦੀ ਚਿੱਠੀ ਇਸੀ ਤਿਹਾੜ ਜੇਲ੍ਹ ਦੇ ਅੰਦਰ ਸਬਮਿਟ ਹੈਗੀ ਹੈ ਕਿ ਭਾਈ ਹਵਾਰੇ ਤੋਂ ਪੰਜਾਬ ਨੂੰ ਖਤਰਾ ਹੈ।
ਉਹਨਾਂ ਨੂੰ ਪੰਜਾਬ ਵਿੱਚ ਨਾ ਭੇਜਿਆ ਜਾਏ। ਤੁਸੀਂ ਕਹਿ ਰਹੇ ਹੋ ਕਿ ਭਾਈ ਹਵਾਰਾ ਬਾਹਰ ਆਣੇ ਚਾਹੀਦੇ ਨੇ, ਤੁਹਾਡੀ ਪਾਰਟੀ ਕਹਿ ਰਹੀ ਹੈਗੀ ਤਾਂ ਉਹ ਤੇ ਅੱਤਵਾਦੀ ਨੇ, ਕੌਮ ਕਿੱਥੇ ਜਾਏਗੀ?
ਜਦੋਂ ਮੈਂ ਪ੍ਰਧਾਨ ਸੀ ਅਕਾਲੀ ਦਲ ਦਾ ਦਿੱਲੀ ਦਾ, ਜਦੋਂ ਮੈਂ ਪ੍ਰਧਾਨ ਸੀ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ, ਉਸ ਵੇਲੇ ਹਵਾਰਾ ਸਾਹਿਬ ਦੇ ਕੇਸ ਕਿੰਨੇ ਲੜੇ ਸੀ? ਉਸ ਵੇਲੇ ਵੀ ਵੱਡੇ ਬਾਦਲ ਸਾਹਿਬ ਵੀ ਬੈਠੇ ਸੀ ਤੇ ਸਾਧ ਸੁਖਬੀਰ ਸਿੰਘ ਬਾਦਲ ਵੀ ਸੀਗੇ ਪਾਰਟੀ ਦੇ ਪ੍ਰਧਾਨ। ਮੈਨੂੰ ਤਾਂ ਕਿਸੇ ਨੇ ਨਹੀਂ ਰੋਕਿਆ। ਔਰ ਮੈਂ ਕੋਰਟਾਂ ਦੇ ਵਿੱਚ, ਕੋਰਟਾਂ ਤੋਂ ਬਗੈਰ ਹਿਊਮਨ ਰਾਈਟਸ ਕਮਿਸ਼ਨ ਦੇ ਅੱਗੇ ਜਾ ਕੇ ਮੈਂ ਉਹਨਾਂ ਦੇ ਹੱਕ ਦੇ ਵਿੱਚ ਫੈਸਲੇ ਲੈ ਕੇ ਆਇਆ। ਮੈਨੂੰ ਨਾ ਕਿਸੇ ਬਾਦਲ ਨੇ ਰੋਕਿਆ, ਨਾ ਮੇਰੀ ਪਾਰਟੀ ਨੇ ਰੋਕਿਆ, ਅਸੀਂ ਕੰਮ ਕੀਤੇ ਨੇ।
ਨਹੀਂ, ਮੈਂ ਫਿਰ ਵੀ ਕਹਿ ਰਿਹਾ, ਮੈਂ ਤੁਹਾਡੀ ਸੋਚ ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਮਿਹਨਤ ਕੀਤੀ, ਲੇਕਿਨ ਪਾਰਟੀ ਦੀ ਗੱਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਰ ਮੈਂ ਤੁਹਾਨੂੰ ਗੱਲ ਕਰਨਾ ਤੇ ਵਾਰ-ਵਾਰ ਰਾਜੋਆਣਾ ਸਾਹਿਬ ਦਾ ਜ਼ਿਕਰ ਆਉਂਦਾ, ਬਿਲਕੁਲ ਉਹ ਵੀ ਬੰਦੀ ਸਿੰਘ ਹੈਗੇ ਨੇ, ਉਹਨਾਂ ਦੀ ਗੱਲ ਆਉਂਦੀ ਹੈ, ਲੇਕਿਨ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਕਦੀ ਭਾਈ ਹਵਾਰੇ ਦਾ ਜਾਂ ਬੱਗਾ ਸ਼ੇਰਾ ਦੀ ਗੱਲ ਕਰ ਲਈ, ਹੋਰ ਬੜੇ ਬੰਦੀ ਸਿੰਘ ਨੇ, ਉਹਨਾਂ ਦਾ ਕੋਈ ਕੇਸ ਨਹੀਂ ਲੜਿਆ। ਲਿਸਟ ਦੇ ਅੰਦਰ ਨਾਮ ਭਾਈ ਹਵਾਰੇ ਦਾ, ਲੇਕਿਨ ਅੱਜ ਤੱਕ ਕਿਸੇ ਵੀ ਜਥੇਦਾਰ ਨੇ, ਸ਼੍ਰੋਮਣੀ ਕਮੇਟੀ ਨੇ ਭਾਈ ਹਵਾਰੇ ਦੇ ਨਾਲ ਮੁਲਾਕਾਤ ਨਹੀਂ ਕੀਤੀ। ਤੇ ਇੱਥੇ ਕਿੱਥੇ ਨਾ ਕਿੱਥੇ ਬੰਦੀ ਸਿੰਘਾਂ ਦੇ ਅੰਦਰ ਇੱਕ ਰੋਸ਼ ਆਉਂਦਾ ਹੈਗਾ ਕਿ ਰਾਜੋਆਣਾ ਔਰ ਭਾਈ ਹਵਾਰੇ ਦੇ ਅੰਦਰ ਫਰਕ ਕਿਉਂ ਕੀਤਾ ਜਾਂਦਾ?
ਮਨਜੀਤ ਸਿੰਘ ਕੌਣ ਸੀਗਾ? ਮਨਜੀਤ ਸਿੰਘ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦਾ ਸੀ, ਦਿੱਲੀ ਕਮੇਟੀ ਨੂੰ ਰਿਪਰੈਜ਼ੈਂਟ ਕਰਦਾ ਸੀ। ਮੈਂ ਹਵਾਰਾ ਸਾਹਿਬ ਨਾਲ ਮੁਲਾਕਾਤ ਵੀ ਕੀਤੀ, ਉਹਨਾਂ ਦੇ ਕੇਸ ਵੀ ਲੜੇ ਨੇ। ਤੁਸੀਂ ਭੱਪ ਸਾਹਿਬ ਨੂੰ ਪੁੱਛ ਲਓ, ਹਰਨੇਕ ਸਿੰਘ ਭੱਪ ਹੋਰਾਂ ਨੂੰ। ਮੈਂ ਸਮਝਦਾ ਵਾਂ ਕਿ ਦੇਖੋ, ਅਸੀਂ ਕਈ ਗੱਲਾਂ ਕੱਢ ਕੇ ਲਿਆ ਰਹੇ ਹਾਂ ਜ਼ਰੂਰ, ਲੇਕਿਨ ਮੈਂ ਤੁਹਾਨੂੰ ਪ੍ਰੈਕਟੀਕਲ ਗੱਲ ਦੱਸ ਰਿਹਾ ਕਿ ਮੈਂ ਸੀਟ ਤੇ ਬੈਠਾ ਹੋਇਆ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਕੋਰਟ ਕਚਹਿਰੀ ਵੀ ਲੜਿਆ ਵਾਂ, ਸੜਕਾਂ ਤੇ ਵੀ ਲੜਿਆ ਵਾਂ, ਔਰ ਬੰਦੀ ਸਿੰਘ ਜੋ ਉਹਨਾਂ ਨੂੰ ਸਹੂਲਤ ਦੇ ਸਕਦੇ ਸੀ, ਜਿਹੜੇ ਛੁਡਵਾ ਸਕਦੇ ਸੀ, ਉਹਨਾਂ ਨੂੰ ਛੁਡਵਾਇਆ। ਇਸ ਕਰਕੇ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਮੈਂ ਵੀ ਉਸੇ ਪਾਰਟੀ ਚੋਂ ਹਾਂ, ਮੈਨੂੰ ਉਹਨਾਂ ਨੇ ਕਦੀ ਨਹੀਂ ਰੋਕਿਆ, ਮੈਂ ਕਹਿ ਸਕਦਾ ਵਾਂ।
ਬਿਲਕੁਲ ਸੰਗਤ ਜੀ, ਮਨਜੀਤ ਸਿੰਘ ਜੀ ਕੇ ਦਾ ਸਾਫ਼ ਕਹਿਣਾ ਹੈਗਾ ਕਿ ਮੈਨੂੰ ਕਿਸੇ ਨੇ ਇਹੋ ਜਿਹੀ ਉਪਰਾਲੇ ਕਰਨ ਦੇ ਲਈ ਜਾਂ ਬੰਦੀ ਸਿੰਘਾਂ ਦੀ ਸੇਵਾ ਕਰਨ ਦੇ ਲਈ ਨਹੀਂ ਰੋਕਿਆ, ਲੇਕਿਨ ਇਸ ਸਾਰੇ ਮਸਲੇ ਦੇ ਉੱਤੇ ਸਾਡੀ ਸਿੱਖ ਕੌਮ ਕਿੱਥੇ ਖਲੋਤੀ ਹੈ, ਬੰਦੀ ਸਿੰਘ ਕਿੱਥੇ ਖਲੋਤੇ ਨੇ, ਇਹ ਸਾਡੀ ਕੌਮ ਨੂੰ ਵਿਚਾਰਨਾ ਪਏਗਾ। ਸਾਡੀ ਕੋਸ਼ਿਸ਼ ਸੀ ਅੱਜ ਤਿਹਾੜ ਜੇਲ੍ਹ ਦੇ ਸਾਹਮਣੇ ਇਸ ਅਰਦਾਸ ਸਮਾਗਮ ਦੇ ਵਿਚਕਾਰ ਜੋ ਵੀ ਅਸੀਂ ਗੱਲਬਾਤ ਹੈ ਉਹ ਅਸੀਂ ਪੂਰੀ ਦੁਨੀਆ ਤੱਕ ਰੂਬਰੂ ਲੈ ਕੇ ਆਈਏ। ਮਨਜੀਤ ਸਿੰਘ ਜੀ ਕੇ ਨੇ ਆਪਣਾ ਪੱਖ ਤੁਹਾਡੇ ਅੱਗੇ ਰੱਖ ਦਿੱਤਾ। ਆਉਣ ਵਾਲੇ ਸਮੇਂ 'ਚ ਹੋਰ ਮਸਲੇ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ। ਲੈਣੇ ਸਾਰੇ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।